ਸਤਿ ਸ਼੍ਰੀ ਅਕਾਲ ਜੀ ਸਾਰੇ ਫਰੀਦਕੋਟ ਵਾਲੇ, ਮੋਗੇ ਵਾਲੇ, ਫਿਰੋਜ਼ਪੁਰ ਵਾਲੇ ਤੇ ਬਰਨਾਲੇ ਵਾਲਾ ਜੋ ਵੀ ਆਪਣਾ ਗਰੁੱਪ ਬਣਿਆ ਹੋਇਆ, ਉਹਨਾਂ ਸਾਰਿਆਂ ਨੂੰ। ਬੜੇ ਦਿਨਾਂ ਬਾਅਦ ਤੁਹਾਨੂੰ ਮੁਖਾਤਿਬ ਹੋ ਰਿਹਾ। ਜਿਹੜੀ ਡਿਊਟੀ ਤੁਹਾਡੇ ਨਾਲ ਰਲ ਕੇ ਲਈ ਸੀ, ਉਹਦੇ ਤੇ ਲੱਗੇ ਹੋਏ ਆ। ਹਰ ਸ਼ਹਿਰ ਸ਼ਹਿਰ, ਪਿੰਡ ਪਿੰਡ ਜਾ ਰਹੇ। ਮੈਂ ਤੁਹਾਨੂੰ ਥੋੜੀਆਂ ਜਿਹੀਆਂ ਦੋ ਕੁ ਗੱਲਾਂ ਕਰ ਦਿਆਂ ਤੇ ਫਿਰ ਮੈਂ ਦੱਸ ਵੀ ਦਿੰਨਾ ਤੁਹਾਡੇ ਨਾਲ ਇੱਕ ਦੁਬਾਰ ਤੋਂ ਗੱਲ ਕਿਉਂ ਜੁੜੀ ਤੇ ਕਿਉਂ ਨਹੀਂ ਜੁੜੀ ਇੰਨੇ ਦਿਨਾਂ ਦੀ। ਪਹਿਲੀ ਗੱਲ ਕਿ ਆਪਾਂ ਲੁਧਿਆਣੇ ਇਕੱਠ ਕੀਤਾ, ਤੁਸੀਂ ਤਾਂ ਸਾਰੇ ਕਰਮਠ ਯੋਧੇ ਹੋ, ਸਾਰੇ ਹੀ ਆਏ ਸੀ, ਤੁਹਾਡੇ ਨਾਲ ਹੀ ਗੱਲ ਸ਼ੁਰੂ ਹੋਈ ਸੀ। ਲੁਧਿਆਣੇ ਤਿੰਨ ਦਸੰਬਰ ਨੂੰ ਆਪਾਂ ਕਿੱਡਾ ਵੱਡਾ ਇਕੱਠ ਕੀਤਾ, ਕਿੰਨਾ ਵੱਡਾ ਰੌਲਾ ਪਿਆ, ਉਹਦੇ ਲਈ ਡਰਾਮੇ ਵੀ ਸ਼ੁਰੂ ਕਰਤੇ ਸਰਕਾਰ ਨੇ ਉੱਤੇ ਸੀਚੇਵਾਲ ਸਾਹਿਬ ਹੋਰਾਂ ਨੂੰ ਭੇਜ ਕੇ। ਪਰ ਮੈਨੂੰ ਪਤਾ ਸੀ ਇਹਨਾਂ ਨੇ ਗੱਲ ਮੰਨਣੀ ਨਹੀਂ, ਕਿਉਂਕਿ ਇਹਨਾਂ ਦਾ ਇੱਕ ਸਿਸਟਮ ਹੈ। ਉਸ ਸਿਸਟਮ ਦੇ ਵਿੱਚ ਦੋ ਹਜ਼ਾਰ ਸੋਰਸ ਨੇ ਜਿਹੜੇ ਪਾਣੀ ਨੂੰ ਗੰਦਾ ਕਰ ਰਹੇ ਨੇ। ਜਿਵੇਂ ਜੀਰੇ ਵਾਲੀ ਫੈਕਟਰੀ ਦਾ ਹੋਇਆ, ਐਂ ਬੁੱਢੇ ਨਾਲੇ ਨਾਲ ਸੰਬੰਧਿਤ, ਐਂ ਸੰਘਿਆਂ ਵਾਲੀ, ਬੜੇ ਥਾਵਾਂ ਤੇ ਅੱਡੋ ਅੱਡ ਹੈ ਚੀਜ਼ਾਂ। ਉਹਨੂੰ ਬੰਦ ਕਰਾਉਣ ਲਈ ਸਾਨੂੰ ਇਸ ਤੋਂ ਵੀ ਵੱਡਾ ਹੱਲਾ ਮਾਰਨਾ ਪੈਣਾ। ਸਾਹਮਣੇ ਵਾਅਦਾ ਕਰਕੇ ਮੁੱਕਰ ਗਏ, ਤੁਸੀਂ ਆਪ ਸੋਚ ਲਓ, ਇੰਨੀ ਬੇਸ਼ਰਮੀ। ਔਰ ਇਹ ਮੁੱਕਰੇ ਕਿਉਂ ਨੇ? ਕਿਉਂਕਿ ਇਹਨਾਂ ਨੇ ਮੁੱਕਰਨਾ ਹੀ ਸੀ, ਇਹਨਾਂ ਕੋਲੇ ਸੋਲੂਸ਼ਨ ਕੋਈ ਨਹੀਂਗਾ। ਇਹ ਉਹਨਾਂ ਨੂੰ ਨਹੀਂ ਕਹਿ ਸਕਦੇ ਨੋਰਮਸ ਨੂੰ ਫਾਲੋ ਕਰੋ, ਰੂਲ ਨੂੰ ਫਾਲੋ ਕਰੋ, ਕਿਉਂਕਿ ਇਹ ਉਹਨਾਂ ਤੋਂ ਪੈਸੇ ਲੈਂਦੇ ਨੇ। ਤੇ ਹੁਣ ਸਾਨੂੰ ਇਹਨਾਂ ਦੀ ਵੋਟ ਤੇ ਚੋਟ ਕਰਨੀ ਪੈਣੀ ਆ, ਫੇਰ ਇਹ ਗੱਲ ਮੰਨਣਗੇ। ਔਰ ਵੋਟ ਤੇ ਚੋਟ ਕਰਨ ਲਈ ਅਸੀਂ ਇੱਕ ਵਹਿਣ ਗਰੁੱਪ ਲੈ ਕੇ ਆ ਸਾਰੇ ਪਾਸੇ ਨਿਕਲੇ ਹੋਏ ਆ। ਪਹਿਲਾਂ ਅਸੀਂ ਨੰਗਲ, ਆਨੰਦਪੁਰ ਸਾਹਿਬ ਤੇ ਰੋਪੜ ਗਏ, ਉੱਥੇ ਆਪਾਂ ਆਪਦਾ ਗਰੁੱਪ ਐਸਟੈਬਲਿਸ਼ ਕੀਤਾ ਔਰ ਉੱਥੇ ਤਿੰਨ ਚਾਰ ਕੰਮ ਲੋਕਲ ਲੈਵਲ ਤੇ ਆਪਣੇ ਗਰੁੱਪ ਨੇ ਹੀ ਕਰਤੇ, ਕਿਉਂਕਿ ਅਸੀਂ ਸਿਸਟਮ ਕੀ ਬਣਾਇਆ ਕਿ ਜਾਂ ਤਾਂ ਪਿੰਡ ਬੋਲੇ, ਜਿਹੜਾ ਵਿਕਟਮ ਹੈ ਸਭ ਤੋਂ ਪਹਿਲਾਂ, ਜਿਹਦੇ ਪ੍ਰੋਬਲਮ ਹੈ, ਜਾਂ ਸ਼ਹਿਰ ਦਾ ਮੁਹੱਲਾ ਬੋਲੇ। ਫਿਰ ਜੇ ਗੱਲ ਉਹਨਾਂ ਨਾਲ ਨਹੀਂ ਬਣ ਰਹੀ ਤਾਂ ਆਪਣੇ ਗਰੁੱਪ ਵਾਲੇ ਇਲਾਕੇ ਨੂੰ ਇਕੱਠਾ ਕਰਨਗੇ। ਇਲਾਕੇ ਨਾਲ ਵੀ ਗੱਲ ਨਾ ਬਣੀ ਤਾਂ ਅਸੀਂ ਪੰਜਾਬ ਦੀ ਕਾਲ ਕਰਾਂਗੇ। ਇਸੇ ਸਿਲਸਿਲੇ 'ਚ ਆਪਾਂ ਚਾਰ ਤੋਂ ਪੰਜ ਕੰਮ ਉੱਥੇ ਕਰਾ ਚੁੱਕੇ ਹਾਂ। ਖੈਰ, ਇਹ ਕੰਮ ਆਪਾਂ ਸਾਰੇ ਪੰਜਾਬ 'ਚ ਕਰ ਰਹੇ ਹਾਂ ਔਰ ਤੇਰਾਂ ਅਪ੍ਰੈਲ ਨੂੰ ਆਪਾਂ ਮੁਕਤਸਰ ਸਾਹਿਬ ਇੱਕ ਵੱਡਾ ਇਕੱਠ ਕਰਨਾ ਹੈ। ਇਕੱਠ ਕਿਉਂ ਕਰਨਾ ਹੈ ਤੇ ਕੀ ਕਹਿਣਾ ਉਹਦੇ 'ਚ? ਉਹਦੇ 'ਚ ਆਪਾਂ ਇੱਕ ਤਾਂ ਪਾਣੀ ਵਾਲਾ ਮੇਨ ਮੁੱਦਾ, ਇੱਕ ਨਸ਼ਿਆਂ ਵਾਲਾ ਤੇ ਇੱਕ ਤੁਸੀਂ ਕਹਿ ਲਓ ਆਪਾਂ ਜਿਹੜਾ ਬਾਹਰੀ ਆ ਰਹੇ ਨੇ, ਪੰਜਾਬ ਦੀ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ, ਇਹਦੇ ਬਾਰੇ ਇੱਕ ਬਿੱਲ ਪ੍ਰਪੋਜ਼ ਕੀਤਾ ਹੈ, ਜਿਹੜਾ ਬਿੱਲ ਬੜੀਆਂ ਸਟੇਟਾਂ 'ਚ ਬਣ ਚੁੱਕਿਆ ਹੈ। ਹੁਣ ਤਾਂ ਉਹਦੇ ਬਾਰੇ ਆਮ ਇੱਥੇ ਚੰਡੀਗੜ੍ਹ 'ਚ ਵੀ ਗੱਲਾਂ ਹੋਣ ਲੱਗੀਆਂ ਨੇ। ਇਹਨਾਂ ਨੂੰ ਹੁਣ ਸਮਝ ਆ ਗਿਆ ਅਸੀਂ ਕੀ ਕਹਿ ਰਹੇ ਸੀਗੇ। ਪੰਜਾਬ ਪੰਜਾਬੀਆਂ ਦਾ ਹੀ ਨਾ ਰਿਹਾ ਤਾਂ ਆਪਾਂ ਕੀ ਕਰਾਂਗੇ? ਸੋ ਉਹਦੇ ਸਿਲਸਿਲੇ 'ਚ ਅਸੀਂ ਘਰ ਘਰ, ਪਿੰਡ ਪਿੰਡ, ਮੁਹੱਲੇ ਮੁਹੱਲੇ ਜਾ ਰਹੇ ਹਾਂ।
ਲੋਕ ਬਹੁਤ ਜੁੜ ਰਹੇ ਨੇ ਨਾਲ। ਤੁਹਾਨੂੰ ਮੈਂ ਇਸ ਲਈ ਤਕਲੀਫ ਦਿੱਤੀ ਹੈ, ਲੂੰਬਾ ਜੀ ਨਾਲ ਗੱਲ ਹੋਈ ਸੀ ਡਿਟੇਲ ਦੇ ਵਿੱਚ, ਮੱਗਰ ਜੀ ਨਾਲ ਗੱਲ ਹੋਈ ਸੀ, ਤੇ ਹੁਣ ਆਪਾਂ ਆਪਦੇ ਇਲਾਕੇ ਵੱਲ ਆਉਣਾ ਹੈ ਔਰ ਇਹ ਇਲਾਕਾ ਆਪਣਾ ਮੇਨ ਹੈ, ਆਪਣੀ ਤਾਕਤ ਹੈ, ਤੁਸੀਂ ਤਾਕਤ ਹੋ। ਤੇ ਆਪਾਂ ਜਿਹੜਾ ਮੁਕਤਸਰ ਸਾਹਿਬ ਵਿਸਾਖੀ ਤੇ ਇਕੱਠ ਕਰਨਾ ਹੈ, ਉਹ ਵੀ ਆਪਾਂ ਇਸੇ ਇਲਾਕੇ ਤੇ ਬਾਹਲੇ ਨਿਰਭਰ ਹੈ। ਨੋ ਡਾਊਟ ਇਧਰੋਂ ਵੀ ਆਉਣਗੇ, ਪਰ ਦੂਰ ਵਾਲੇ ਕਿੰਨੇ ਕੁ ਆ ਸਕਦੇ ਹੁੰਦੇ ਤੁਹਾਨੂੰ ਪਤਾ ਹੈ। ਸੋ ਤੁਸੀਂ ਉਹਦੇ ਲਈ ਕਮਰ ਕੱਸੇ ਕਸੋ। ਆਪਾਂ ਪਿੰਡ ਪਿੰਡ ਜਿਵੇਂ ਪਹਿਲਾਂ ਕਿਹਾ ਸੀ, ਆਪਾਂ ਇਹ ਯਾਤਰਾ ਕੱਢਣੀ ਵਹਿਣ ਦੇ ਨਾਂ ਤੇ, ਤੇ ਇੱਕ ਲੋਕਲ ਗਰੁੱਪ ਜਿਵੇਂ ਬਣੇ ਹੋਏ ਨੇ, ਹੁਣ ਇਸ ਗਰੁੱਪ ਨੂੰ ਥੋੜਾ ਜਿਹਾ ਐਕਟਿਵ ਕਰਾਂਗੇ। ਜੋ ਵੀ ਤੁਹਾਡੇ ਲੋਕਲ ਲੈਵਲ ਤੇ ਮਸਲੇ ਨੇ, ਜਿਹਦੇ 'ਚ ਜਨਤਕ ਮਸਲਾ ਹੋਵੇ, ਪਿੰਡ ਇਨਵੋਲਵ ਹੋਵੇ ਜਾਂ ਮੁਹੱਲਾ ਇਨਵੋਲਵ ਹੋਵੇ, ਸ਼ਹਿਰ ਹੋਵੇ ਜਾਂ ਵੱਡਾ ਮਸਲਾ ਹੋਵੇ ਕੋਈ ਪਾਣੀ ਦਾ, ਕਿਸੇ ਹੋਰ ਚੀਜ਼ ਦਾ, ਉਹਨੂੰ ਤੁਹਾਨੂੰ ਅਸੀਂ ਸਪੋਰਟ ਕਰਾਂਗੇ। ਪਹਿਲਾਂ ਉਹ ਵਿਕਟਮ ਧਾਰ ਉੱਠੇ, ਫਿਰ ਤੁਸੀਂ ਉਹਨਾਂ ਦੀ ਮਦਦ ਲਈ ਜਾਓ। ਕੰਮ ਇਸੇ 'ਚ ਹੀ ਨਿਬੜ ਜਾਣਾ, ਰੋਪੜ ਵੱਲ ਐ ਹੋ ਰਿਹਾ। ਪਰ ਬਾਈ ਚਾਂਸ ਉਹਨੇ 'ਚ ਨਾ ਨਿਬੜਿਆ ਤਾਂ ਅਸੀਂ ਪੰਜਾਬ ਵਾਲਿਆਂ ਨੂੰ ਕਾਲ ਦੇਵਾਂਗੇ ਔਰ ਆਪਾਂ ਹੱਲ ਕਰਾਵਾਂਗੇ, ਜਿਵੇਂ ਜੀਰਾ ਫੈਕਟਰੀ 'ਚ ਹੋਇਆ, ਮੁੱਦਕੀ ਮੋਰਚੇ 'ਚ ਆਪਾਂ ਕੀਤਾ ਸੀ ਜਦੋਂ ਮੋਮਜਾਮੇ ਲਾ ਰਹੇ ਸੀਗੇ ਥੱਲੇ, ਖਾਸ ਕਰ ਬੈੱਡ ਤੇ। ਹੁਣ ਆਪਾਂ ਤੁਹਾਡੇ ਕੋਲੇ ਆ ਰਹੇ ਹਾਂ, ਇਸ ਤਰ੍ਹਾਂ ਗਰੁੱਪਾਂ ਨੂੰ ਐਕਟਿਵ ਕਰਾਂਗੇ ਤੇ ਪਿੰਡੋਂ ਪਿੰਡ ਆ ਕੇ ਆਪਾਂ ਅਵੇਅਰ ਕਰਾਂਗੇ ਔਰ ਤੇਰਾਂ ਤਰੀਕ ਨੂੰ ਉਹਨਾਂ ਨੂੰ ਬੁਲਾਵਾਂਗੇ। ਔਰ ਤੇਰਾਂ ਤਰੀਕ ਨੂੰ ਆਪਾਂ ਸਿਰਫ ਇੱਕ ਵੱਡੀ ਰੈਲੀ ਕਰਨੀ ਹੈ ਤੇ ਮਤੇ ਪਾਸ ਕਰਨੇ, ਔਰ ਉਸ ਤੋਂ ਬਾਅਦ ਗਵਰਨਮੈਂਟ ਨੂੰ ਤਾੜਨਾ ਕਰਨੀ ਹੈ ਕਿ ਮੰਨ ਜਾਓ, ਨਹੀਂ ਤਾਂ ਜਾਓ। ਤੇ ਜਿਹੜੇ ਨਵੇਂ ਆਉਣਗੇ ਉਹ ਇਹਨਾਂ ਸ਼ਰਤਾਂ ਤੇ ਆਉਣਗੇ, ਕਿਉਂਕਿ ਹੁਣ ਆਪਾਂ ਨੂੰ ਜਿਹੜੀ ਵੀ ਗਵਰਨਮੈਂਟ ਬਣੇ ਅਗਲੀ, ਉਹ ਇਹਨਾਂ ਗੱਲਾਂ ਨੂੰ ਮੰਨੇ, ਇਹਨਾਂ ਮੁੱਦਿਆਂ ਨੂੰ ਮੰਨੇ ਔਰ ਇਹਨਾਂ ਦਾ ਰੋਡ ਮੈਪ ਮੰਨੇ, ਐਫੀਡੇਵਿਟ ਦੇਵੇ ਤਾਂ ਬਣਾਵਾਂਗੇ। ਔਰ ਜਦੋਂ ਇਹਨਾਂ ਨੂੰ ਡਰ ਹੋ ਜਾਂਦਾ ਨਾ, ਇਹਨਾਂ ਦੀ ਵੋਟ ਤੇ ਚੋਟ ਕਰ ਦਿੰਨੇ ਆ, ਫਿਰ ਇਹਨਾਂ ਨੂੰ ਸਮਝ ਆਉਂਦੀ ਕਿ ਹੁਣ ਸਾਨੂੰ ਇਹ ਗੱਲ ਮੰਨਣੀ ਪਊਗੀ। ਐਂ ਹੀ ਆਪਾਂ ਪਾਣੀ ਸਹੀ ਕਰਾ ਪਾਵਾਂਗੇ, ਐਂ ਹੀ ਬਾਕੀ ਗੱਲਾਂ। ਉਹਦੇ ਲਈ ਆਪਾਂ ਇਹ ਮੁਹਿੰਮ ਛੇੜੀ ਹੋਈ ਹੈ। ਤਾਂ ਤੁਹਾਡੇ ਕੋਲੇ ਆਉਣਾ ਹੈ। ਮੈਂ ਮੂੰਗਾ ਜੀ ਨੂੰ ਤੇ ਮੱਘਰ ਜੀ ਨੂੰ ਤੇ ਬਾਕੀ ਸੱਜਣਾਂ ਨੂੰ ਜਿਹੜੇ ਅੱਗੇ ਲੱਗੇ ਹੋਏ ਉਹਨਾਂ ਨੂੰ ਕਹੂੰਗਾ, ਮਾੜੇ ਜਿਹੇ ਐਕਟਿਵ ਹੋਵੋ ਤੇ ਆਪਣੇ ਸਾਰੇ ਕਰਮਠ ਯੋਧਿਆਂ ਨੂੰ ਕਾਇਮ ਕਰੋ ਔਰ ਆਪਾਂ ਪਿੰਡ ਪਿੰਡ, ਸ਼ਹਿਰ ਸ਼ਹਿਰ, ਮੁਹੱਲੇ ਮੁਹੱਲੇ ਇਹ ਗੱਲਾਂ ਕੱਢ ਸਕੀਏ, ਤੁਰ ਸਕੀਏ, ਤਾਂ ਜੋ ਫਿਰ ਸਾਰਿਆਂ ਨੂੰ ਇਕੱਠੇ ਕਰੀਏ। ਅੱਜ ਸੰਡੇ ਨੂੰ, ਅੱਜ ਹੀ ਮੈਂ ਸਿਰਫ ਘਰੇ ਖੜਾ ਸੀ ਕਿਉਂਕਿ ਥੋੜਾ ਬੁਖਾਰ ਹੋ ਗਿਆ ਸੀ। ਮੋਹਾਲੀ ਤੇ ਇਹਦੇ ਨੇੜੇ ਤੇੜੇ ਫਤਿਹਗੜ੍ਹ ਸਾਹਿਬ ਤੱਕ ਆਪਾਂ ਇਸ ਐਤਵਾਰ ਖਤਮ ਕਰ ਲਾਂਗੇ। ਉਦੋਂ ਬਾਅਦ ਬਠਿੰਡੇ ਚ ਵੜਾਂਗੇ, ਉਦੋਂ ਬਾਅਦ ਆਪਣੇ ਇਲਾਕਿਆਂ 'ਚ ਜਿਨ੍ਹਾਂ ਦਾ ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ, ਫਰੀਦਕੋਟ, ਮੁਕਤਸਰ, ਇਧਰ ਫਿਰੋਜ਼ਪੁਰ, ਮੋਗਾ ਤੇ ਬਰਨਾਲੇ ਵੱਲ ਆਵਾਂਗੇ। ਇਹ ਕੰਮ ਸਾਰੇ ਪੰਜਾਬ ਦਾ ਗੇੜਾ ਲਾਉਣਾ ਆਪਾਂ। ਮੇਰੀ ਜਲੰਧਰ ਵੱਲ, ਹੁਸ਼ਿਆਰਪੁਰ ਵੱਲ, ਅੰਮ੍ਰਿਤਸਰ ਵੱਲ, ਸਾਰੇ ਪਾਸੇ ਗੱਲ ਹੋ ਰਹੀ ਹੈ। ਤੇਰਾਂ ਅਪ੍ਰੈਲ ਤੱਕ ਆਪਾਂ ਸਾਰਿਆਂ ਨੂੰ ਲਾਮਬੰਦ ਕਰਕੇ ਮੁਕਤਸਰ ਸਾਹਿਬ ਵੱਡਾ ਇਕੱਠ ਕਰਨਾ ਹੈ ਔਰ ਉਹ 'ਚ ਤੁਸੀਂ ਅਹਿਮ ਰੋਲ ਅਦਾ ਕਰਨਾ ਹੈ। ਪਲੀਜ਼ ਕਾਇਮ ਹੋਵੋ ਤੇ ਨਾਲ ਜੁੜੋ।